ਕੀ ਨਾਮ ਤੁਹਾਡਾ ਜਸਬੀ ਸਿੰਘ ਕਿੱਥੋਂ ਰਹਿਮ ਆਲਿਆ ਅ ਰਤਨ ਸਿੰਘ ਚੌਂਗ ਨਵੀਂ ਵਾਦੀ ਫੈਜ਼ਬੁਰਾ ਕੀ ਗੱਲ ਹੋਈ ਹੈ ਤੁਹਾਡਾ ਭਾਜੀ ਕੱਲ ਐਕਚੁਅਲੀ ਨਾ ਤਾਈ ਦੇ ਬੇਟੇ ਦੀ ਇੰਗੇਜਮੈਂਟ ਹੀ ਉੱਥੇ ਅਸੀਂ ਬਿਆਸ ਗਏ ਆ ਸਵੇਰੇ 11:00 11:30 ਵਜੇ ਚੱਲ ਗਏ ਆ ਠੀਕ ਹੈ ਤੇ ਅਸੀਂ ਉਧਰੋਂ ਆਏ ਆ 11:00 ਵਜੇ ਰਾਤੀ ਹਾਂਜੀ ਰਾਤ ਨੂੰ ਸਾਰੇ ਚੱਲ ਗਏ ਆ ਤੇ ਲੋਕ ਲਗ ਲਾ ਗਏ ਅਸੀਂ ਬਾਹਰ ਆਪਣੇ ਤੇ ਜਦੋਂ ਆਣ ਕੇ ਵੇਖਿਆ 11:00 ਵਜੇ ਕੀ ਹਾਲ ਲੰਬਰੀਆਂ ਲੰਬੂਰੀਆਂ ਖੁੱਲੀਆਂ ਇੱਧਰ ਵੇਖਿਆ ਤੇ ਅੱਗੇ ਵੇਖਿਆ ਤੇ ਅੱਗੇ ਵੀ ਲੰਬਾਰੀਆਂ ਖੁੱਲੀਆਂ ਫਿਰ ਅਸੀਂ ਆਣ ਕੇ ਆਪਣਾ ਕੈਸ਼ ਕੋਸ਼ ਚੈੱਕ ਕੀਤਾ ਤੇ ਆ ਵੀ ਜਿਹੜਾ ਲੋਕ ਹੀ ਇਹ ਹੀ ਲੋਕ ਲੋਕ ਲਾ ਕੇ ਗਏ ਹਾਂ ਕੋਈ ਨਹੀਂ ਇੱਧਰ ਲੋਕ ਹੀ ਲਾ ਕੇ ਗਏ ਹਾਂ ਤੇ ਲੋਕ ਵੀ ਖੁੱਲੇ ਤੋੜੇ ਹੀ ਤੇ ਵਿੱਚ ਤਿੰਨ ਤਿੰਨ ਦੇ ਤਿੰਨ ਤੋਂ ਪਲੱਸ ਕੈਸ਼ ਹੀ ਸਾਡੇ ਕੋਲ ਤੇ ਦੋ ਗੋਟੋਲੇ ਸੋਨਾ ਪਿਆ ਸੀ ਉਹ ਸਾਡਾ ਨਹੀਂ ਹੈਗਾ ਉਹ ਚੋਰੀ ਕੀਤਾ ਸਾਡੇ ਕੈਮਰੇ ਲੱਗੇ ਹੀ ਸੀ ਸੀਸੀਟੀਵੀ ਤੇ ਉਹਨਾਂ ਚ ਅਸੀਂ ਕਢਵਾਈ ਆ ਤੇ ਉਹ ਚ ਬੰਦੇ ਦੀ ਫੋਟੋ ਵੀ ਆਈ ਆ ਤੇ ਇੱਥੇ ਪੇਜ ਕੱਟ ਪਿਆ ਹੀ ਉਹਨਾਂ ਦਾ ਸੀਸੀਟੀਵੀ ਚ ਕੀ ਆਇਆ ਸੀਸੀਟੀਵੀ ਇਹ ਆਇਆ ਕਿ ਬੰਦਾ ਕੰਦ ਟੱਪਣ ਡਿਆ ਤੇ ਜਦੋਂ ਉਹ ਕੰਦ ਟੱਪਿਆ ਉਹ ਵੀ ਆਇਆ ਤੇ ਕਿੰਨੇ ਚਿਰ ਪਹਿਲੇ ਰੈਕਿੰਗ ਵੀ ਕੀਤੀ ਉਹਨੇ ਕਿ ਲੰਗ ਦਾ ਲੰਗ ਦਾ ਰਿਆ ਤੇ ਵੇਂਦਾ ਰਿਆ ਉਹ ਵੀ ਆਇਆ ਤੇ ਜਦੋਂ ਕੰਦ ਟੱਪੀ ਜਦੋਂ ਉਹ ਗਿਆ ਆ ਉਹ ਵੀ ਆਇਆ ਕੋ ਬੰਦਾ ਪਛਾਣ ਚ ਆਇਆ ਬੰਦਾ ਲੱਗੇ ਕਿ ਬੰਲੇ ਵਾਲੇ ਦਾ ਵਖਾਇਆ ਉਹਨਾਂ ਨੂੰ ਤੇ ਉਹਨਾਂ ਨੇ ਦੱਸਿਆ ਕਿ ਇੱਥੋਂ ਦਾ ਹੀ ਆ ਬੰਦਾ ਹਾਂਜੀ ਪੁਲਿਸ ਆਜੀ ਮੌਕੇ ਤੇ ਦਿਖਾ ਸਕਾਈ ਪੁਲਿਸ ਭਾਜੀ ਕੱਲ ਅਸੀਂ ਜਦੋਂ ਰਾਤੀ 12 ਵਜੇ ਗਏ ਆ ਉਦੋਂ ਪੁਲਸ ਵਾਲਿਆਂ ਨੇ ਚੌਂਕੀ ਗਏ ਅਸੀਂ ਇਹ ਫੈਜ਼ਬੁਰਾ ਫੈਜ਼ਬੁਰਾ ਚੌਂਕੀ ਪੈਂਦੀ ਆ ਤੇ ਉੱਥੇ ਹੀ ਦਰਵਾਜ਼ਾ ਖੜਕਾਇਆ ਦਰਵਾਜ਼ਾ ਖੋਲਿਆ ਨਹੀਂ ਉਹਨਾਂ ਨੇ ਕਿੰਨੇ ਚਿਰ 12 ਵਜੇ ਕਿੰਨੇ ਚਿਰ ਕਿੰਨਾ ਟਾਈਮ ਚੌਂਕੀ ਤੇ ਖੜੇ ਰਹਦੇ ਆ ਕਾਫੀ ਦਾ 15 ਮਿੰਟ ਆ ਹੀ ਖਲੋਤੇ ਰਹੇ ਆ ਉੱਥੇ ਤੇ ਉੱਥੇ ਦਰਵਾਜ਼ਾ ਦਰਬੂਜਾ ਖੜਕਾਇਆ ਫੋਨ ਵੀ ਕੀਤਾ ਬਾਹਰ ਜਿਹੜਾ ਨੰਬਰ ਲਿਖਿਆ ਉਹਨਾਂ ਦਾ ਉਹ ਫੋਨ ਵੀ ਕੀਤਾ ਫੋਨ ਵੀ ਨਹੀਂ ਲੱਗਾ ਤੇ ਕਾਫੀ ਦਰ ਦਰਵਾਜ਼ਾ ਖੜਕਾਇਆ ਨਹੀਂ ਉਹਨਾਂ ਨੇ ਆਏ ਨਹੀਂ ਵਾਰ ਤੇ ਫਿਰ ਅਸੀਂ 112 ਨੰਬਰ ਤੇ ਸਾਨੂੰ ਫਿਰ ਦੱਸਿਆ ਕਿ 112 ਤੇ ਕਾਲ ਕਰੋ ਉੱਥੇ ਵੀ ਕਾਲ ਨਹੀਂ ਹੋਈ ਕਾਲ ਕੱਟ ਹੋਈ ਜਾਂਦੀ ਤੇ ਫਿਰ ਹਾਰ ਕੇ ਅਸੀਂ ਉੱਥੇ ਥਾਣੇ ਗਏ ਤੇ ਐਸ ਐਚਓ ਸਾਹਮਣੇ ਸਾਡੀ ਇਹ ਰੱਖ ਕੀਤੀ ਉੱਥੇ ਕਿਸ ਤਰ੍ਹਾਂ ਦੇਖਦੇ ਹੋ ਦਿਨ ਦਿਹਾੜੇ ਇੱਕ ਛੋਰੀ ਕਰ ਦੇਣਾ ਘਰੇ ਘਰਾਂ ਝੁਕਾ ਰਿਹਾ ਬਾਜ਼ਾਰ ਕਿੰਨਾ ਵਗਦਾ ਕਿਸ ਤਰ੍ਹਾਂ ਦੇਖਦੇ ਚੀ ਲੋ ਪੱਜੀ ਵੀ ਭਾਈ ਕਰਨਾ ਤੇ ਚਾਹੀਦਾ ਵੇਖੋ 12 ਵਜੇ ਦਾ ਟਾਈਮ ਕੋਈ ਸ਼ਹਿਰੀ ਹੈਗਾ ਕੋਈ ਟਾਈਮ ਜ਼ਿਆਦਾ ਨਹੀਂ ਹੈ 12 ਵਜੇ ਦਾ ਕੋਈ ਪਿੰਡ ਦਾ ਹੋਵੇ ਤਾਂ ਚਲੋ ਫਿਰ ਵੀ ਮੰਨਦੇ ਆਂ ਇਹ ਸ਼ਹਿਰ 'ਚ ਹੈਗਾ ਜੇ ਪੁਲਿਸ ਨਹੀਂ ਸਾਡਾ ਸਾਥ ਦੇਉਗੀ ਤਾਂ ਸਾਥ ਕਿੰਨੇ ਦੇਣਾ ਵੇਖੋ ਟਾਈਮ ਵੀ 4 ਵਜੇ ਦਾ ਕਿ 4 ਵਜੇ ਦਿਨ ਦਿਹਾੜੇ ਸਾਡੇ ਚੋਰੀ ਹੋਈ ਆ ਕੋਈ ਰਾਤ ਹੋਵੇ ਦੇ ਚਲੋ ਹੁੰਦਾ ਲੱਗੇ ਵੀ ਨਾਲੇ ਆਂਡੀ ਗਵਾਂਡੀ ਬਿਲਕੁਲ ਲੱਗੇ ਸਾਡੇ ਆਂਡੀ ਗਵਾਂਡੀ ਕੋਈ ਸ਼ੱਕ ਹੈ ਤੁਹਾਨੂੰ ਕਿਸੇ ਤੇ ਵੀ ਆ ਬੰਦੇ ਦੇ ਭਾਜੀ ਸ਼ੱਕ ਦੇ ਸਾਨੂੰ ਵੇਖੋ ਅੱਡੇ ਅਸੀਂ ਕੈਮਰੇ 'ਚ ਹੋਂਸਾਫ ਵੀਡੀਓ ਆਂਡੀ ਉਹਦੀ ਸ਼ੱਕ ਦੇ ਹੀ ਹੁਰਤੇ ਹੀ ਕਰ ਸਕਦੇ ਜਿੰਨੇ ਚੋਰੀ ਕੀਤੀ ਆ ਹਾਂਜੀ ਹਾਂਜੀ ਬੜੀ ਕੀ ਨਾਲੇ ਹਾਂਜੀ ਜਸਰਿੰਦਰ ਸਿੰਘ ਜੀ ਸੁਣੇ ਕਿਤੇ ਦੇਂਦੇ ਆ ਯਾਰ ਨਾਲ ਦਾ ਸਾਡਾ ਘਰ ਆ ਭਰਾਵਾਂ ਵਾਂਗੂ ਸਾਡੀ ਨੰਗੀ ਦੂਹਾਂ ਦੀ ਸਾਰੀ ਮੁੰਬਰੀ ਮੱਜਾਂ ਚ ਆ ਰੀਆਂ ਇਕੱਠੇ ਨੰਗੇ ਆ ਕੋਈ ਐਹੋ ਜੀ ਗੱਲਬਾਤ ਨਹੀਂ ਚਾਬੀਆਂ ਸਾਨੂੰ ਦੇ ਜਾਂਦੇ ਜਰੋ ਵਿਚਾਰੇ ਜਾਂਦੇ ਜਾ ਇਹਨਾਂ ਨੂੰ ਕਰਜੇ ਦਾ ਵਿਚਾਲਾ ਖਿਆਲ ਰੱਖਿਓ ਕੱਲ ਚੋਰੀ ਹੋਈ ਹੈ ਕੀ ਇਹ ਦਾ ਮਾਮਲਾ ਰਸਕੀ ਚੋਰੀ ਪਹਿਲਾਂ ਜੀ ਵੇਖੋ ਚਾਰ ਪੰਜ ਵਾਰੀ ਮੁੰਡੇ ਆਣ ਨੂੰ ਨੰਗੇ ਆ ਤੇ ਗਲੀ ਤੇ ਸਾਡੇ ਮਾਤਾ ਜੀ ਸਾਡੇ ਨਾਲ ਤੇ ਬੰਦੇ ਆ ਸਬਜੀ ਪਾਜੀ ਦੀ ਤੇ ਮੈਂ ਵੀ ਉਥੇ 12 ਵਜੇ ਤੱਕ ਡਿਊਟੀ ਲਾ ਕੇ ਉਹਨਾਂ 12 ਵਜੇ ਤੋਂ ਬਾਅਦ ਮੈਂ ਸੌਣਾ 4 ਵਜੇ ਮੈਂ ਉੱਠਦਾ ਵਾਂ ਮੇਰਾ ਕੱਪੜੇ ਦਾ ਕੰਮ ਆ ਤੇ ਬਾਅਦ ਚ 4-5 ਵਜੇ ਨੰਗੇ ਤੇ ਮੈਂ ਹੋਰ ਕਿਹਾ ਮੈਂ ਬੰਦੇ ਕਿੱਧਰ ਜਾਣ ਦੇ ਆ ਤੇ ਮੈਂ 12 ਵਜੇ ਮੇਰਾ ਲੜਕਾ ਤੇ ਮੈਂ ਹੀ ਸੌਂ ਗਏ ਆ ਤੇ ਬਾਅਦ ਬੰਦੇ ਇੱਧਰ ਦੀ ਇੱਕ ਨੇ ਖਿਆਲ ਰੱਖਿਆ ਉਥੇ ਨੁਕਰ ਦੇ ਤੇ ਦੂਜੇ ਨੇ ਗੇਟ ਟੱਪ ਕੇ ਅੰਦਰ ਵੜਿਆ ਆ ਚੀਜ਼ ਹੋਈ ਆ ਰੇ ਕਿ ਇੱਧਰ ਕਰਦੇ ਰਹੇ ਹਾਂਜੀ ਪਹਿਲਾਂ ਰੇ ਕਿ ਇੱਧਰ ਇਹਨਾਂ ਕੀਤੀ ਵੀ ਇੱਧਰ ਦਾ ਨਹੀਂ ਲੱਗਾ ਤੇ ਬਾਅਦ ਕਿੰਨੇ ਬੰਦੇ ਸੀ ਦੋ ਦੇ ਲਾਕੇ ਦੇ ਸੀ ਲਾਕੇ ਦੇ ਆ ਇੱਕ ਤੇ ਸਾਡੇ ਲਾਗੇ ਆ ਜੀ ਉਹਨੇ ਤੇ ਮੈਂ ਠੇਕਾ ਦਿੱਤਾ ਰੰਗਦਾ ਤੇ ਮੇਰੀ ਤਾਰ ਦੋਤਾ ਹੀ ਆਦੀ ਚੁੱਕ ਕੇ ਲੈ ਗਏ ਸੀ ਬੰਡਲ ਤੇ ਮੈਨੂੰ ਬਾਅਦ ਪਤਾ ਲੱਗਾ ਜਦੋਂ ਵੇਖ ਵੀ ਗਈ ਕਿ ਨਸ਼ਾ ਨਸ਼ਾ ਕਰਦੇ ਨਸ਼ਾ ਕਰਦੇ ਸੀ ਜੀ ਤੇ ਮੈਂ ਗਾ ਤੋ ਇਹ ਠੇਕੇ ਮੇਰੇ ਘਰ ਪਾਣੀ ਪੀਣ ਵੀ ਨਾ ਕਦੇ ਵੜ ਜਿਓ ਕੰਮ ਤੇ ਬੜੀ ਦੂਰ ਦੀ ਗੱਲ ਆ ਹੁਣ ਜਿਹੜਾ ਬੰਦਾ ਰਾਤ ਬਰਾਮਤ ਕੀਤਾ ਜਾਂ ਪੁਲਿਸ ਨੇ ਫੜਾਇਆ ਕਿਹੜਾ ਬੰਦਾ ਆ ਉਹ ਆ ਨਾਲ ਦਾ ਗਵਾਂਢੀ ਆ ਜੀ ਪੰਬਾਜੀ ਕਰਾਂ ਦਾ ਉਰ ਨਾਲ ਪੂਰਾ ਸੇਫਟ ਹੈ ਕੱਲ ਉਹ ਪੰਜ ਗੇੜੇ ਲੰਘਿਆ ਉਹ ਮੁੰਡੇ ਦੇ ਨਾਲ ਪਹਿਲੇ ਕਦੀ ਇਹਨਾਂ ਦੇ ਘਰ ਦੇ ਲਾਗੇ ਬੰਨੇ ਕਿਸੇ ਦੇ ਘਰ ਚੋਰੀ ਹੋਈ ਚੋਰੀਆਂ ਤੇ ਵੇਖੋ ਬੜੀਆਂ ਹੁੰਦੀਆਂ ਵਾਂ ਜੀ ਕਰਦੇ ਆ ਉਹ ਮੁੰਡੇ ਤੇ ਪਣੀ 11 ਪਰਚੇ ਆ 11 ਚੋਰੀਆਂ ਨੇ ਕੀਤੀ ਜਿਹੜਾ ਬੰਦਾ ਕੈਮਰੇ ਚ ਆ ਗਿਆ ਉਹ ਤਾਂ ਮੈਂ ਤੁਹਾਨੂੰ ਮੂੰਹ ਤੇ ਕਹਦਾ ਕੋਈ ਬੰਦਾ ਛਾਦਰੇ ਬੜਾ ਤਗੜਾ ਚੋਰ ਆ ਜੇ ਇਹ ਲੈ ਵੀ ਬੜੀ ਵਾਰੀ ਉਹ ਆਇਆ ਉਹ ਇੱਕ ਵਾਰੀ ਨਹੀਂ ਬੜੀ ਵਾਰੀ ਮੈਂ ਤਾਂ ਇਹਨਾਂ ਦੇ ਗਲਾਫ ਸਖਤ ਕਾਰਵਾਈ ਕਰਨ ਜਿਹੜੇ ਮੈਂ ਤਾਂ ਕਹ ਪੂਰੀ ਕਰੋ ਜਿਹੜੀ ਇਹੋ ਜੀ ਕਰੋ ਗਾਂ ਪਤਾ ਲੱਗ ਜੇ ਵੀ ਕੀ ਕਰਦੇ ਜੋ ਕੁਝ ਉਹ ਕੋਈ ਫੜਾ ਫੜਾ ਕੇ ਇਧਰੋਂ ਕੱਢਦੇ ਇਧਰੋਂ ਹੀ ਕੱਢਤਾ ਤੇ ਫੜਾ ਕੇ ਸਾਡੇ ਫੜਾਏ ਦਾ ਜਿਹੜੇ ਬੰਦੇ ਤੁਸੀਂ ਫੜਾਏ ਨਹੀਂ ਥਾਣੇ ਸਾਰੇ ਗਏ ਨੇ ਮੈਂ ਤ ਰਾਤੀ ਰੌਲਾ ਪਿਆ ਇਹਨਾਂ ਦਾ ਤੇ ਅਗਰ ਚਲੋ ਪਰੌਣੇ ਆਏ ਹੋਣੇ ਸ਼ਾਇਦ ਉਹਨਾਂ ਦੇ ਵੀ ਉਹਨਾਂ ਦੇ ਘਰ ਕਿਉਂ ਹੋਇਆ ਮੈਨੂੰ ਤੇ ਵਿਚਾਰੇ ਸیرے ਨੇ 7 ਵਜੇ 6 ਵਜੇ ਖਾਇਆ ਬੂਆ ਤੇ ਕੋ ਭਰਾਇਆ ਤੇ ਮੈਂ ਆਪਸ ਕੋ ਲੀੜੇ ਨਹੀਂ ਪਾਇਆ ਤੇ ਮੈਂ ਹੱਥਾ ਟੱਡ ਮੈਨੂੰ ਕਹਿੰਦਾ ਚੋਰੀ ਹੋ ਗਈ ਮੈਂ ਤੇਰਾ ਬੰਦਾ ਤੁਸੀਂ ਫੜਾਇਆ ਪੁਲਸ ਨੇ ਫੜਾ ਕੇ ਨਹੀਂ ਤੁਸੀਂ ਆ ਫੜਾਇਆ ਬੰਦਾ ਕਿਹੜਾ ਜੀ ਇਹ ਸیرے ਆਪ ਅਸੀਂ ਚੁੱਕਿਆ ਸਾਰੇ 6 ਵਜੇ ਸਾਡੇ 6 ਵਜੇ ਕਰੋ ਉਹਨੇ ਜਾ ਕੇ ਦੂਜਾ ਨੰ ਪੂਆ ਦੇ ਬੋਤਲੋਂ 5000 ਰੁਪਿਆ ਦੇ ਗਿਆ ਮਾਮੇ ਦਾ ਪੁੱਤ ਬਣੀ ਭੂਆ ਦਾ ਹੀ ਉਹਨੂੰ 5000 ਦੇਗਾ ਤੇ ਉਹ ਬੰਦਾ ਸ਼ਾਦਰ ਘਰੋਂ ਫਰਾ ਰਿਹਾ ਜਿੰਨੇ ਅਸਲ ਚੋਰੀ ਕੀਤੀ ਲੱਗਦਾ ਇਹ ਕੰਮ ਪੁਲਿਸ ਦਾ ਹੀ ਫੜਨ ਦਾ ਨਹੀਂ ਕੰਮ ਕੀਤਾ ਜੀ ਨਹੀਂ ਕੰਮ ਤੇ ਵੇਖੋ ਹੋ ਰਾਇਆ ਚਲੋ ਅਸੀਂ ਤੇ ਹੁਣ ਉਹਨਾਂ ਨੂੰ ਕਹਿ ਹੀ ਸਕਦੇ ਆ ਜੀ ਸਰ ਸੁਣਾਈ ਨਹੀਂ ਕੀਤੀ ਜੀ ਸੁਣਾਈ ਤੇ ਕਰਨ ਆ ਵੇਖੋ ਸਾਡੇ ਲੱਕ ਚੋਰੀ ਹੋਈ ਸੀ ਨਾ ਉਹਨਾਂ ਗੋਰੇ ਉਹਨਾਂ ਦੀ ਸੁਣਾਈ ਹੋਈ ਸੀ ਨਾ ਤੇ ਕਹਣਾਂ ਨੇ ਅਜ ਤੱਕ ਬੰਦੇ ਬਾਹਰ ਨਹੀਂ ਆਏ ਪੈਸਾ ਵੀ ਉਹਨਾਂ ਨੂੰ ਮਿਲ ਗਿਆ ਸਮਾਨ ਵੀ ਮਿਲ ਗਿਆ ਕਹਿੰਦੇ ਇਹਨਾਂ ਨੂੰ ਬਾਹਰ ਨਹੀਂ ਆਉਣਾ ਚਾਹੀਦਾ ਤੇ ਇਹਨੂੰ ਕਹਿੰਦੇ ਕਾਰਵਾਈ ਕਰੋ ਪੂਰੀ ਕਰੋ ਫਿਰ ਆਮਲਾ ਜਿਹੜਾ ਥਾਈਪਰੇ ਮੇਜ ਸਿੰਘ ਪਰਵਾਰ ਸਬਤ ਰਹਿ ਰਿਹਾ ਸੀ ਆਪਣੇ ਤੇ ਉਹ ਕੱਲ ਕੇ ਆਪਣੇ ਕੇ ਫੰਕਸ਼ਨ ਚ ਬਾਹਰ ਗਏ ਸੀ ਤੇ ਕਿਸੇ ਅਣਪਛਾਤੇ ਇਹਨਾਂ ਦਾ ਕੰਦ ਟਪ ਕੇ ਤੇ ਅੰਦਰੋਂ ਜਿਹੜਾ ਕਰੀਬ 3 ਲੱਖ ਰੁਪਏ 3 ਲੱਖ 20 ਹਜ਼ਾਰ ਰੁਪਏ ਤੇ 3 ਲੱਖ 40 ਹਜ਼ਾਰ ਤੇ ਕੁਝ ਉਹਨਾਂ ਦੇ ਆਪਣਾ ਗਹਿਣੇ ਸੀ ਸੋਨੇ ਦੇ ਚੋਰੀ ਕਰਕੇ ਲੈ ਗਿਆ ਜਿਵੇਂ ਕਿ ਸੀਸੀਟੀਵੀ ਫੁਟੇਜ ਵੇਖ ਰਹੇ ਆ ਜੀ ਜੀ ਫਰੇ ਦਾ ਤੇ ਬੰਦਾ ਛੇ ਜਲਦ ਜਲਦ ਗ੍ਰਿਫਤਾਰ ਕਰ ਲਿਆ ਜਾਊਗਾ ਕਿੰਨੇ ਦਾ ਟਾਈਮ ਸੀ ਦੱਸਿਆ ਪਰਿਵਾਰ ਨੇ ਆਕੇ ਵੀ ਪਰਿਵਾਰ ਜਿਹੜੇ ਪਰਿਵਾਰੇ ਕੱਲ੍ਹ ਸ਼ਿਸ਼ਕਸ਼ੇਵਰੀ 11 ਵਜੇ ਗਏ ਰਾਤ 10:30 ਵਜੇ ਵਾਪਸ ਆਏ ਸੀਗੇ ਉਹ ਇਹ ਗੱਲ ਤਾਂ ਜੋ ਫੜ ਲੈਣਾ ਜੀ ਇਹਨੂੰ ਕਿ ਗ੍ਰਿਫਤਾਰਜ ਕਰ ਲਈ ਜਾਊਗੀ ਸਰ ਪਰਿਵਾਰ ਨੇ ਕਿਹਾ ਰਾਤ ਚੌਂਕੀ ਦਾ ਦਵਾਕਟਰ ਬੋਲਦੇ ਨੇ ਕਿਸੇ ਨੇ ਖੋਲਿਆ ਨਾ ਜਾ ਰਾਤੀ ਮਾਜਮਾਨ ਦਾ ਵੇਖੋ ਜੀ ਕਿ ਅੱਲਾ ਮਰਾਜਮ ਸੀਗਾ ਰਾਤ ਉਹਨਾਂ ਉਹਨਾਂ ਨੇ ਉਹਨਾਂ ਨੇ ਹੀ ਮੁਰਗੇ ਸਾਨੂੰ ਥਾਣੇ ਦੱਸਿਆ ਥਾਣੇ ਉਹ ਰਾਜਵੀਰ ਸਿੰਘ ਐਸੇ ਹੀ ਗਏ ਸੀਗੇ ਉਹਨਾਂ ਨੇ ਉਹ ਵੀ ਮੌਕੇ ਤੇ ਗਏ ਸੀ ਉਹ ਆਪਣਾ ਇਕੱਲਾ ਮੁਲਾਜ਼ਮ ਹੋਣ ਕਰਕੇ ਸ਼ਾਇਦ ਉਹਨੇ ਨਾ ਖੋਲ ਜੀਓ ਹੁਣ ਆਪਣਾ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਅਸੀਂ ਸੀਸੀਟੀਵੀ ਫੋਟੋ ਜੀ ਵੇਖਣ ਦੇ ਆ ਸ਼ਾਮਾਂ ਤੱਕ ਅਸੀਂ ਜਲਦ ਤੋਂ ਜਲਦ ਕੋਈ ਨਾ ਕੋਈ ਇਹ ਪਤਾ ਜਿਹੜੇ ਵਿਸਤਾਰ ਕਰ ਲਾਂਗੇ ਚੋਰੀ ਜਿਹੀ ਟ੍ਰੇਸ ਹੋ ਜੂਗੀ